ਮੇਰੇ ਤੇ ਇੰਟਰੋਗੇਟ, ਹਾਂ, ਇੰਟਰੋਗੇਟ ਕੀਤਾ ਮੈਨੂੰ, ਪਰ ਕੁੱਟਮਾਰ ਕਰਕੇ ਇੰਟਰੋਗੇਟ ਨਹੀਂ ਕੀਤਾ।
ਇੰਟਰੋਗੇਟ ਕੀਤਾ ਤੁਹਾਨੂੰ?
ਉਹ ਮੇਰੇ ਤੋਂ, ਮੈਂ ਨਾ ਇੱਕ ਆਈਡੀਅਲਿਸਟਿਕ ਬੰਦਾ ਜਿਹਦੀ ਸੈਲਫ ਰਿਸਪੈਕਟ ਬਹੁਤ ਇੰਪੋਰਟੈਂਟ ਆ ਮੇਰੇ ਲਈ। ਮੈਂ ਜੇ ਕਿਤੇ ਮੇਰੇ ਨਾਲ ਉਹ ਉਸ ਤਰ੍ਹਾਂ ਦੀ ਬੇਇੱਜ਼ਤੀ ਚਾਹੁੰਦੇ ਨਾ ਇਹ, ਜਾਂ ਗੱਲਾਂ 'ਚ ਵੀ ਬੇਇੱਜ਼ਤੀ ਕਰਦੇ, ਫਿਰ ਨਹੀਂ ਮੇਰੇ ਤੋਂ ਸਹੀ ਜਾਣੀ ਸੀ ਗੱਲ।
ਫਿਰ ਕੀ ਕਰਦੇ?
ਫਿਰ ਪਤਾ ਨਹੀਂ ਕਿਸ ਲੈਵਲ ਤੇ ਚਲੀ ਜਾਣੀ ਸੀ ਗੱਲ ਮੇਰੇ ਆਪਦੇ ਆਪ 'ਚ, ਹਨਾ। ਪਰ ਮੈਨੂੰ ਇੰਟਰੋਗੇਟ ਇਹ ਕੀਤਾ ਵੀ ਮੈਨੂੰ ਸੌਣ ਨਹੀਂ ਦਿੰਦੇ ਸੀ, ਮੈਨੂੰ ਖਾਣ ਨੂੰ ਕੁਝ ਨਹੀਂ ਦਿੰਦੇ ਸੀ। ਮੈਨੂੰ ਮੈਂਟਲੀ ਬ੍ਰੇਕ ਕਰਦੇ ਸੀ। ਮੇਰੇ ਕੋਲੇ 2.5 ਫੁੱਟ ਮਸਾਂ ਹੀ 6 ਫੁੱਟ ਦੀ ਇੱਕ ਐਡਾ ਕੁ ਸੈੱਲ ਸੀ, ਇਕੱਲੇ ਨੂੰ ਰੱਖਿਆ ਹੋਇਆ ਸੀ, ਸੋਲਿਟਰੀ ਕਨਫਾਈਨਮੈਂਟ ਸੀ, ਉੱਥੇ ਇਕੱਲਾ ਰਹਿੰਦਾ ਸੀ, ਹਨਾ। ਉਹਦੇ 'ਚ ਫਿਰ ਮੈਨੂੰ ਰਾਤ ਨੂੰ ਆ ਕੇ 2 ਵਜੇ ਮੇਰੇ ਨਾਲ ਬਹਿ ਜਾਣਾ, 2 ਤੋਂ ਸਵੇਰੇ 11 ਵਜੇ ਤਾਈਂ ਮੈਨੂੰ ਨੀਂਦ ਦੀਆਂ ਵਿੱਚ ਝਪਕੀਆਂ ਆਉਣੀਆਂ, ਨੀਂਦ ਆਉਣੀ, ਸੌਣ ਨਹੀਂ ਦੇਣਾ। ਗਿਵ ਅਸ ਆਨਸਰਸ, ਕੌਣ ਮੋਬਿਲਾਈਜ਼ ਕਰਕੇ ਲੈ ਕੇ ਆਇਆ, ਕੀ ਗੱਲਾਂ ਹੁੰਦੀਆਂ ਸੀ, ਪੈਸਾ ਕਿੱਥੋਂ ਆ ਰਿਹਾ ਹੈ ਐਜੀਟੇਸ਼ਨ 'ਚ, ਕੀ ਹੋ ਰਿਹਾ, ਬੜਾ ਕੁਝ ਪੁੱਛਿਆ, ਹਨਾ, ਬੜਾ ਕੁਝ। ਇੱਕ ਮੇਰੇ ਪਰਿਵਾਰ ਨੂੰ ਬਹਾਲਿਆ, ਬ੍ਰਦਰ ਨੂੰ, ਮਨਦੀਪ ਨੂੰ ਬਹਾ ਲੈਂਦੇ ਸੀ, ਉਹਨੂੰ ਕੁਐਸਚਨਸ ਕਰ ਰਹੇ ਆ, ਹਨਾ, ਫਿਰ account details, everything. I told them that ਮੈਂ ਕੁਝ ਗਲਤੀ ਨਹੀਂ ਕੀਤਾ, ਤੁਸੀਂ ਕੁਝ ਵੀ ਚੈੱਕ ਕਰੀ ਜਾਓ।